पत्रकार राज पत्रकार ने रोस धरना लगाया उन्हें एस एस पी मोहालीज सरकार विरुद्ध जम के नारेबाजी की मोहाली पुलिस गंभीर इल्जाम लगाए आगुआ ने कहा की सरकार तीस मिल के सच दवाज बंद करना चाहती है इसे पत्रकार रही है। आओ देखते विशेष रिपोर्ट पुलिस मुर्दाबाद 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 यहा सरकार मुर्दाबाद मुर्दाबाद, मुर्दाबाद। एसएसपी बोली मुर्दाबाद मुर्दाबादी मुर्दा फाड़ वाला एसएसपी मुर्दाबाद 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 आग पुलिस अफसरों ने बचाने वाली पंजाब सरकार मुर्दाबाद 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 प्रेस बिग शट अप बिकॉज़ प्रेस ऑफ एनी काइंड इज द वॉइस ਉਹਦੇ ਵਿੱਚ ਜੀ ਪੜੀ ਹੋਣੀ ਆ ਉਹਦੇ ਵਿੱਚ ਜਿਹੜਾ ਰਿਮਾਂਡ ਲਿਆ ਤੇ ਉਹਦੇ ਵਿੱਚ ਕੀ ਕੀ ਜਿਹੜਾ ਐਡ ਵੀ ਜਿਹੜਾ ਪੁਲਿਸ ਇਹਨਾਂ ਨੇ ਰਿਮਾਂਡ ਲਿਆ ਸਾਰੀ ਝੂਠੀ ਸਟੋਰੀ ਬਣਾਈ ਆ ਪੁਲਿਸ ਨੇ ਕੋਸ਼ਿਸ਼ ਕੀਤੀ ਆ ਵੀ ਇਹ ਇੱਕ ਬਹੁਤ ਵੱਡਾ ਗੈਂਗ ਹੈ ਹਾਲਾਂਕਿ ਗੱਲ ਇਸ ਤੋਂ ਉਲਟਾ ਹੈ ਜੋ ਤੱਗੜ ਸਾਹਿਬ ਨੇ ਗੈਂਗ ਬਣਾਇਆ ਪੁਲਿਸ ਦਾ ਆਈਐਸ ਅਫਸਰਾਂ ਦਾ ਤੇ ਕੁਝ ਸਿਆਸਦਾਨਾਂ ਦਾ ਜਿਹੜੇ ਪੰਜਾਬ ਵਿੱਚ ਖਾਸ ਕਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਕਰਪਸ਼ਨ ਕਰਦੇ ਆ ਵੱਡੇ ਵੱਡੇ ਕਾਪਲੇ ਕਰਦੇ ਨੇ ਉਹਨਾਂ ਨੂੰ ਯਾਦਗਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨੇ ਤੇ ਡਾਊਨ ਸਾਹਿਬ ਨੇ ਤੇ ਉਹਨਾਂ ਦਾ ਦਬਾਅ ਪੁਲਿਸ ਦਾ ਮਤਲਬ ਇਹ ਹੀ ਹੈ ਵੀ ਜੋ ਲੋਕਾਂ ਕੋਲ ਆਵਾਜ਼ ਨਾ ਪਹੁੰਚੇ ਜੋ ਵੀ ਅਸੀਂ ਕੱਪੜੇ ਕਰਦੇ ਆਂ ਤੇ ਜਿਹੜੇ ਕੱਪੜੇ ਕਰਦੇ ਨੇ ਉਹ ਜੀ ਆਈ ਐਸ ਆਈ ਪੀ ਐਸ ਜਿਹੜੇ ਲੀਡਰ ਨੇ ਉਹ ਬਚ ਜਾਣ ਇਹਦੇ ਕਰਕੇ ਸਭ ਤੋਂ ਪਹਿਲਾਂ ਆਪਾਂ ਪ੍ਰੈਸ਼ਰ ਨੂੰ ਦਵਾਈਏ ਤਾਂ ਕਿ ਉਹ ਲੋਕਾਂ ਦੀ ਆਵਾਜ਼ ਆ ਜਿਹੜੀ ਮੁੱਖ ਮੰਤਰੀ ਤੱਕ ਨਾ ਪਹੁੰਚੇ ਅਸੀਂ ਤਾਂ ਇਹ ਉਮੀਦ ਕਰਦੇ ਆ ਜੋ ਪੰਜਾਬ ਦੇ ਮੁੱਖ ਮੰਤਰੀ ਜਾਬਦੀਬੀ ਉਹਨਾਂ ਨੂੰ ਇਹ ਸਾਰੀ ਗੱਲ ਦਾ ਨਹੀਂ ਪਤਾ ਹੋਣਾ ਅਸੀਂ ਤਾਂ ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਹੈ ਕਿਉਂਕਿ ਅਸੀਂ ਨਹੀਂ ਸੋਚ ਸਕਦੇ ਵੀ ਕਿ ਮੁੱਖ ਮੰਤਰੀ ਜੀ ਨੂੰ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਉਹ ਗੱਲ ਪਰ ਮੁੱਖ ਮੰਤਰੀ ਦੇ ਅਸੀਂ ਇਹ ਕਹਿਣਾ ਚਾਹੁੰਦੇ ਆ ਮੁੱਖ ਮੰਤਰੀ ਸਾਹਿਬ ਨੂੰ ਵੀ ਸਿਸਟਮ ਉਦਾਂ ਹੀ ਹੈ ਜਿਹੜਾ 25-30 ਸਾਲ ਤੋਂ ਚੱਲਦਾ ਉਸਦਾ ਹੀ ਤੁਹਾਡੇ ਲੀਡਰ ਹੈ ਜਿਹੜੇ ਇਹ ਮੰਤਰੀ ਹੈ ਐਮ ਐਲ ਏ ਹੈ ਉਹ ਪੈਸੇ ਲੈਂਦੇ ਨੇ ਉਦਾਂ ਹੀ ਤੁਹਾਡੇ ਆਈ ਆਈਐਸ ਆਈਪੀਐਸ ਅਫਸਰ ਜਿਹੜੇ ਚਿੰਤ ਜੰਗੀਆਂ ਪੋਸਟਾਂ ਤੇ ਬੈਠੇ ਆ ਉਹ ਉਦਾਂ ਹੀ ਇਹਨਾਂ ਲੋਕਾਂ ਤੋਂ ਉਹੀ ਲੈਕਸੀਜ਼ ਹੈ ਹਰ ਕੋਈ ਨਹੀਂ ਪਿਆ ਅਫਸਰ ਬਦਲ ਗਏ ਸਰਕਾਰ ਬਦਲ ਗਈ ਉਦਾਂ ਹੀ ਚੱਲ ਰਿਹਾ ਅਸੀਂ ਸਾਰਾ ਵਕੀਲ ਭਾਈਚਾਰਾ ਮੈਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਜ਼ ਵੱਲੋਂ ਪੂਰਾ ਪ੍ਰੋਸੈਸਰ ਨਾਏ ਪੱਤਰਕਾਰ ਭਾਈ ਚਾਰੇ ਨੂੰ ਅਸੀਂ ਡਟ ਕੇ ਤੁਹਾਡੇ ਨਾਲ ਖੜਾਗੇ ਅਸੀਂ ਸੜਕਾਂ ਤੇ ਵੀ ਆਵਾਂਗੇ ਅਸੀਂ ਤੁਹਾਡੇ ਸੁਪਰੀਮ ਕੋਰਟ ਤੱਕਰ ਜੇ ਕਿਸੇ ਪੱਤਰਕਾਰ ਨਾਲ ਟੱਕਰ ਹੁੰਦਾ ਤੱਗੜਵਾ ਸਾਹਿਬ ਨਾਲ ਅਸੀਂ ਫ੍ਰੀ ਕੇਸ ਲੜਾਂਗੇ ਤੇ ਹਰ ਵਕਤ ਅਸੀਂ ਖੜੇ ਹੁਣ ਅਸੀਂ ਡੀਏਜੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਪਹਿਲਾਂ ਇੱਥੇ ਧਰਨਾ ਲਾਇਆ ਐਸਐਸਪੀ ਸਾਹਮਣੇ ਇਹ ਤੋਂ ਪਹਿਲਾਂ ਤੁਸੀਂ ਅਦਾਲਤ ਦੇ ਵਿੱਚ ਵੀ ਇਕੱਠੇ ਹੋਏ ਸੀ ਉਧਰ ਉਹਨਾਂ ਨੂੰ ਸਿਰਫ ਉਹਨਾਂ ਨਾਲ ਇੱਕ ਜੱਟ ਜੈਤੀ ਪ੍ਰਗਟ ਕਰਨ ਲਈ ਉਹਨਾਂ ਨਾਲ ਇੱਕ ਉਹਨਾਂ ਨੂੰ ਇਕਤਾ ਦਿਖਾਉਣ ਲਈ ਵੀ ਅਸੀਂ ਤੁਹਾਡੇ ਪਿੱਛੇ ਹਾਂ ਤੁਸੀਂ ਮਤਲਬ ਇਕੱਲੇ ਨਹੀਂ ਜੇ ਪ੍ਰੈਸ ਦੇ ਉੱਤੇ ਹਮਲਾ ਹੋਇਆ ਲੋਕਾਂ ਦੇ ਸੂਚਨਾ ਦੇ ਅਧਿਕਾਰ ਤੇ ਉੱਤੇ ਹਮਲਾ ਹੋ ਰਿਹਾ ਤਾਂ ਅਸੀਂ ਸਾਰੇ ਤੁਹਾਡੇ ਨਾਲ ਹਾਂ ਤੇ ਅੱਜ ਅਸੀਂ ਇਹ ਡੀਆਈਜੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਇਹ ਤੋਂ ਬਾਅਦ ਅਸੀਂ ਸੀਐਮ ਸਾਹਿਬ ਨੂੰ ਵੀ ਮਿਲਣ ਦਾ ਪ੍ਰੋਗਰਾਮ ਹੈ ਬਿਹਾਰੀ ਪ੍ਰੈਸ ਕਲੱਬ ਵੱਲੋਂ ਤੇ ਪਰ ਇਹ ਜਿਹੜਾ ਘਟਨਾ ਵਾਪਰੀ ਹੈ ਇਹ ਘਟਨਾ ਬਹੁਤ ਹੀ ਮਦਭਾਗੀ ਤੇ ਲੋਕਾਂ ਤੇ ਦਹਿਸ਼ਤ ਪਾਉਣ ਵਾਲੀ ਘਟਨਾ ਹੈ ਇੱਕ ਪੱਤਰਕਾਰ ਗਲਤ ਕ੍ਰੀਤੀਆਂ ਜਿਹੜੀਆਂ ਪੁਲਿਸ ਦੀਆਂ ਕਾਰਵਾਈਆਂ ਨੇ ਉਹਨਾਂ ਨੂੰ ਐਕਸਪੋਜ਼ ਕਰ ਰਿਹਾ ਹੈ ਤੇ ਪੁਲਿਸ ਨੇ ਉਸੇ ਤੇ ਪਰਚਾ ਦਰਜ ਕਰਕੇ ਲੋਕ ਉਹਨਾਂ ਨੂੰ ਡਰਾਉਣ ਲਈ ਉਹਦੀ ਜ਼ੁਬਾਨ ਬੰਦ ਕਰ ਲਈ ਤੇ ਉਹਨੂੰ ਉਹਦੇ ਖਿਲਾਫ ਕੇਸ ਦਰਜ ਕਰ ਲਿਆ ਤੇ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ ਕੱਲਾ ਉਹਨਾਂ ਨੇ ਇਹੀ ਨਹੀਂ ਕੀਤਾ ਡੀਐਸਪੀ 1 ਮੁਹਾਲੀ ਨੇ ਉਥੋਂ ਰੀਡਰ ਨੇ ਉਹਦੇ ਨੇ ਸਾਡੇ ਪ੍ਰੈਸ ਕਲੱਬ ਦੇ ਮੈਨੇਜਰ ਨੂੰ ਹੀ ਫੋਨ ਕੀਤਾ ਵੀ ਤੁਸੀਂ ਇੱਥੇ ਸਾਡੇ ਕੋਲੇ ਆ ਕੇ ਪੇਸ਼ ਹੋਵੋ ਕਿਉਂਕਿ ਤੁਸੀਂ ਤੁਹਾਡੇ ਕੋਲੇ ਸਾਡੇ ਤੱਗੜ ਦੇ ਖਾਤੇ 'ਚ ਇੱਕ ਪੇਮੈਂਟ ਤੁਹਾਡੇ ਖਾਤੇ 'ਚ ਆਈ ਹੋਈ ਐ ਮਹਾਈ ਪ੍ਰੈਸ ਕਲੱਬ ਦੇ ਮਤਲਬ ਉਹਨੂੰ ਐ ਬਣਾਤਾ ਵੀ ਜਿਵੇਂ ਕੋਈ ਉਹ ਬਹੁਤ ਵੱਡਾ ڈاکੂ ਲੁਟੇਰਾ ਜਾਂ ਕੋਈ ਬੜਾ ਗੰਗੈਂਸਟਰ ਜਾਂ ਕੋਈ ਬੜਾ ਮਤਲਬ ਮਤਲਬ ਪੈਸਾ ਦਾ ਲੈਣ ਦੇਣ ਕਰਨ ਵਾਲਾ ਠੱਗ ਠੋਰ ਹੁੰਦਾ ਮਤਲਬ ਮੈਂ ਕਹਿੰਦਾ ਵੀ ਦੇਖੋ ਇੱਕ ਬੰਦਾ ਠੱਗੀਆਂ ਨੂੰ ਸਪੋਜ ਕਰਨ ਦੇ ਲਈ ਲੋਕਾਂ ਦੇ ਵਿੱਚ ਜਾਗਰਤ ਕਰ ਰਿਹਾ ਹੈ ਇਹਦੇ ਉਲਟ ਆ 30000 ਰੁਪਏ ਦਾ ਇਲਜ਼ਾਮ ਲਾ ਕੇ ਉਹਨਾਂ ਦੀ ਡੀਆਈਜੀ ਉਹਨਾਂ ਨੂੰ ਦੇ ਰਿਹਾ ਤੇ ਇਹ ਤੱਗੜ ਉਥੇ ਉਸ ਧਰਨੇ ਵਿੱਚ ਬੈਠੇ ਉਹਦੀ ਫੋਟੋ ਦਿਖਾ ਕੇ ਵੀ ਇਹ ਜੀ ਉਹਨਾਂ ਦੀ ਮਦਦ ਕਰ ਰਹੇ ਨੇ ਨਾਲ ਮਿਲ ਕੇ ਕਰਨੇ ਲਈ ਫੰਡ ਦੇਣਾ ਕੋਈ ਨਾ ਤਾਂ ਨਹੀਂ ਮੈਂ ਕਹਾਂ ਜੀ ਇਹ ਕੋਈ ਐਕਸਟਰਸ਼ਨ ਦਾ ਕੇਸ ਹੀ ਨਹੀਂ ਹੈਗਾ ਜੇ ਜੇ ਮੈਂ ਕੋਈ ਮੈਂ ਭਾਵੇਂ ਮੈਂ ਕੁਛਾਂ ਜੀ ਮੈਨੂੰ ਮੈਨੂੰ ਲੱਗਦਾ ਵੀ ਆਹ ਧਰਨਾ ਜਾਇਜ਼ ਹੈ ਕਿ ਮੇਰਾ ਮਦਦ ਕਰਨਾ ਫਰਜ਼ ਹੈ ਪਰ ਐਕਸਟਰਸ਼ਨ ਵਿੱਚ ਕੀ ਹੈ ਕਿਹਨੇ ਕੀਤਾ ਐਕਸਟਰਸ਼ਨ ਕੀਤੀ ਇਹ ਇਹ ਕੰਮ ਬਿਲਕੁਲ ਉਹੀ ਹੈ ਨਿਊਜ਼ ਕਲਿੱਕ ਦਾ ਜਿਵੇਂ ਦਿੱਲੀ ਦੇ ਵਿੱਚ ਉਹਨਾਂ ਨੇ ਕਿਸਾਨ ਧਰਨੇ ਦੀ ਰਿਪੋਰਟ ਕਰਦੇ ਉਹਨਾਂ ਨੇ ਸਾਰੇ ਐਡੀਟਰ ਨੂੰ ਨਿਊਜ਼ ਸਭ ਨੂੰ ਫੜ ਕੇ ਅੰਦਰ ਕਰਿਆ ਇਹ ਹੁਣ ਜਿਹੜੇ ਹਿੰਦੁਸਤਾਨ ਦੇ ਵਿੱਚ ਵੀ ਤੇ ਇੱਥੇ ਇਹ ਪੰਜਾਬ ਦੀ ਪੁਲਿਸ ਵੀ ਬਿਲਕੁਲ ਇਹ ਜਿਹੜੀ ਲੋਕਾਂ ਦਾ ਲੋਕਾਂ ਤੱਕ ਸੂਚਨਾ ਪਹੁੰਚਦੀ ਹੈ ਉਹਦਾ ਗਲ ਘੁੱਟਣ ਦੀ ਇਹ ਤਿਆਰੀ ਹੈ ਡੀਆਈਜੀ ਤੋਂ ਕੀ ਮਤ ਦਿੱਤੀ ਹੈ ਡੀਆਈਜੀ ਤੋਂ ਸਿੱਖਿਆ ਵੀ ਇਹ ਝੂਠਾ ਕੇਸ ਹੈ ਬਿਲਕੁਲ ਇਹ ਵਾਪਸ ਕੀਤਾ ਜਾਵੇ ਤੇ ਜਿਹੜਾਂ ਦੇ ਖਿਲਾਫ ਉਹਨਾਂ ਨੇ ਰਿਪੋਰਟਿੰਗ ਕੀਤੀ ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜੇ ਉਹ ਨਹੀਂ ਜੇ ਉਹ ਨਹੀਂ ਵਾਪਸ ਕਰਦੇ ਤਾਂ ਅਸੀਂ ਪਹਿਲੀ ਗੱਲ ਅਸੀਂ ਹੁਣ ਮੁੱਖ ਮੰਤਰੀ ਨੂੰ ਮਿਲਣਾ ਜੇ ਇਸ ਤੋਂ ਬਾਅਦ ਵੀ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ ਇਹਦੇ ਖਿਲਾਫ ਮਤਲਬ ਜਿਹੜਾ ਲੋਕਾਂ ਨੂੰ ਲਾਮਬੰਦ ਕਰਕੇ ਇਹਨੂੰ ਵਾਪਸੀ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ ਜਿੰਦਰ ਸਿੰਘ ਤੱਗੜ ਦੇ ਪੱਖ ਦੇ ਵਿੱਚ ਇਕੱਠੇ ਹੋਏ ਉੱਥੇ ਲਾ ਪੱਤਰ ਲੈ ਕੇ ਆਏ ਉੱਤੇ ਕੀ ਸਮਝਦਾ ਕਿ ਐਲੀਵੇਟਰ ਦੀਆਂ ਇਹ ਕੰਪਨੀ ਅੱਜ ਅਸੀਂ ਇਕੱਠੇ ਹੋਏ ਆਮ ਜਨਤਾ ਇਸ ਲਈ ਇਕੱਠੇ ਹੋਏ ਮੀਡੀਆ ਹਮੇਸ਼ਾ ਸਾਡੀ ਆਵਾਜ਼ ਬੁਲੰਦ ਕਰਦਾ ਤੇ ਵੱਡੇ ਵੱਡੇ ਘਪਲੇ ਐਕਸਪੋਜ਼ ਕਰਦਾ ਤੇ ਅੱਜ ਮੀਡੀਆ ਤੇ ਲੋਕਤੰਤਰ ਦੇ ਚੌਥੇ ਥੰਮ ਤੇ ਹਮਲਾ ਕੀਤਾ ਪੁਲਿਸ ਨੇ ਸਾਡੇ ਮਾਮਲੇ ਉਜਾਗਰ ਕਰਨ ਕਰਨਾ ਮੋਹਾਲੀ ਪੁਲਿਸ ਦੇ ਐਸਐਸਪੀ ਨੇ ਰਵਿੰਦਰ ਸਿੰਘ ਤੱਗੜ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਆ ਪਹਿਲੇ ਪਰਚਾ ਜਿਹੜਾ 7 ਨੰਬਰ ਪਰਚਾ ਹੈਗਾ ਥਾਣੇ ਚ 8 ਪੇਜ ਦੇ ਵਿੱਚ ਇਹਨਾਂ ਦੀ ਪੁਲਿਸ ਅਫਸਰ ਏ.ਆਈ.ਜੀ. ਮਲਵਿੰਦਰ ਸਿੰਘ ਉਹਦੇ ਉੱਤੇ ਦੰਦ ਕੀਤਾ 15 ਲੱਖ ਦੀ ਫਰਾਗੀ ਮੰਗਣ ਦਾ ਉਹ ਪਰਚਾ ਵੀ ਝੂਠਾ ਹੈ ਹੌਲੀ ਹੌਲੀ ਸਾਬਤ ਹੋਏਗਾ ਉਹਦੇ ਵਿੱਚ ਰਜਿੰਦਰ ਸਿੰਘ ਤਗੜਨੋਂ ਤੰਗੜਨ ਦੀ ਪੁਲਿਸ ਨੇ ਤਿਆਰੀ ਕੀਤੀ ਉਹ ਅਦਾਲਤ ਵਿੱਚ ਚਲੇ ਗਏ ਅਦਾਲਤ ਦੇ ਵਿੱਚ ਉਹਨੇ ਮੰਗੇ ਆ ਐਂਟੀਸੀਪੇਟਰੀ ਵੇਲ ਤਾਂ ਮੋਹਾਲੀ ਪੁਲਿਸ ਨੇ ਬਿਆਨ ਦਿੱਤਾ ਕਿ ਇਸ ਉੱਤੇ ਕੋਈ ਪਰਚਾ ਦਰਜ ਹੈ ਨਹੀਂ ਇਸ ਕਰਕੇ ਇਹਨੇ ਜ਼ਮਾਨੇ ਦੀ ਕੋਈ ਲੋੜ ਹੈ ਨਹੀਂ ਸੀ ਗ੍ਰਿਫਤਾਰ ਨਹੀਂ ਕਰਨਾ ਫਿਰ ਅਦਾਲਤ ਨੇ ਕਿਹਾ ਠੀਕ ਹੈ ਪਰਚਾ ਤਾਂ ਹੈ ਨਹੀਂ ਗ੍ਰਿਫਤਾਰੀ ਵੀ ਨਹੀਂ ਬਣਦੀ ਜਮਾਨਤ ਵੀ ਦੇਣੀ ਨਹੀਂ ਬਣਦੀ ਜੇ ਪਰਚੇ ਹੈ ਨਹੀਂ ਪਰ ਠੀਕ ਹੈ ਜੇ ਮੋਹਾਲੀ ਪੁਲਿਸ ਮਹੌਲੀ ਪੁਲਿਸ ਨੇ ਨੋਟਿਸ ਨਹੀਂ ਦਿੱਤਾ ਅਖੀਰ ਨੂੰ ਜਦੋਂ ਹੋਰ ਤੱਗਰ ਸਾਹਿਬ ਬਹੁਤ ساری ਸਟੋਰੀ ਮਹੌਲੀ ਪੁਲਿਸ ਦੇ ਖਿਲਾਫ ਚਲਾਉਣ ਲੱਗ ਪਏ ਤਾਂ ਨੋਟਿਸ ਦਿੱਤਾ 7 ਦਿਨ ਦਾ ਤੇ ਐਸਐਚ ਦਾ 8ਵੇਂ ਥਾਣੇ ਦਾ ਆਡੀਓ ਆਈ ਉਹਨੇ ਕਿਹਾ ਕਿ ਮੇਰੀ ਰਿਕਾਰਡਿੰਗ ਕਰ ਲੈ ਮੈਂ ਕਾਨੂੰਨ ਦੀ ਪਾਲਣਾ ਕਰਨ ਵਾਲਾ ਬੰਦਾ ਹੈਗਾ ਵਧੀਆ ਬੰਦਾ ਹੈਗਾ ਮੈਂ ਤੇਰੀ ਕੋਈ ਗ੍ਰਿਫਤ ਨਹੀਂ ਪਾਉਂਦਾ ਤੇਰੇ ਤੇ ਕੋਈ ਪਰਚਾ ਨਹੀਂ ਹੈਗਾ ਤੂੰ ਆ ਕੇ ਬਿਆਨ ਦੇ ਜਾ ਉਹ ਆ ਕੇ ਬਿਆਨ ਦੇ ਕੇ ਐਦਾ ਮਤਲਬ ਐਸਪੀ 8ਵੇਂ ਥਾਣੇਦਾਰ ਵੀ ਕਹਿੰਦੇ ਕੋਈ ਪਰਚਾ ਹੈ ਨਹੀਂ ਅਦਾਲਤ ਦੇ ਵਿੱਚ ਵੀ ਪੁਲਿਸ ਕਹਿੰਦੇ ਕੋਈ ਪਰਚਾ ਹੈ ਨਹੀਂ ਉਸ ਤੋਂ 2 ਘੰਟੇ ਬਾਅਦ 15 ਬੰਦੇ ਬਿਨਾ ਵਰਦੀ ਤੋਂ ਤਿੰਨ ਬੰਦੇ ਵਰਦੀ ਵਾਲੇ ਟੱਗਰ ਸਾਹਿਬ ਨੂੰ ਚੱਕ ਕੇ ਲੈ ਗਏ ਜੋ ਚੱਕ ਕੇ ਲੈ ਗਏ 15 18 ਕਾਟੇ ਪਤਾ ਨਹੀਂ ਲੱਗਾ ਕਿਹੜੇ ਜ਼ਿਲ੍ਹੇ ਦੀ ਪੁਲਿਸ ਲੈ ਗਈ ਆਂਧਾਛਾਤੀ ਪੁਲਿਸ ਲੈ ਗਈ ਜਾਂ ਗੈਂਗਸਟਰ ਕੋਈ ਲੈ ਗਿਆ ਜਾਂ ਗੁੰਡੇ ਲੈ ਗਏ ਜਾਂ ਕੋਈ ਨੇਤਾ ਲੈ ਗਿਆ ਸਾਨੂੰ ਪਤਾ ਨਹੀਂ ਸੀਦਾ ਪਰ ਸਾਡੇ ਬੰਦੇ ਘੁੰਮਣ ਲੱਗੇ ਅਖੀਰ ਨੂੰ ਮੈਂ ਕਹਾ ਵੀ ਸਾਨੂੰ ਲੱਬ ਦੇ ਲੱਬ ਦੇ ਜਿੱਦਾਂ ਢੇਰ ਦੇ ਵਿੱਚੋਂ ਰੂੜੀ ਦੇ ਵਿੱਚੋਂ ਸੂਈ ਲੱਭਦੇ ਹੁੰਨੇ ਆ ਸਾਨੂੰ ਰਜਿੰਦਰ ਸਿੰਘ ਤੱਗੜ 8 ਵਜੇ ਦੇ ਥਾਣੇ 'ਚ ਬੈਠੇ ਮਿਲੇ ਇੱਕ ਫੇਜ਼ ਮਹੌਲੇ ਦੇ ਥਾਣੇ 'ਚ ਬੈਠੇ ਮਿਲੇ ਉਦੋਂ ਮੌਕੇ ਤੇ ਡੀਐਸਪੀ ਸਾਹਿਬ ਮੌਜੂਦ ਸੀਗੇ ਡੀਐਸਪੀ ਸਾਹਿਬ ਨੇ ਮੈਨੂੰ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਐਫਆਈਆਰ ਨੰਬਰ 37 'ਚ ਅਰੈਸਟ ਕੀਤਾ ਗਿਆ ਤੇ ਉਹਦੇ ਵਿੱਚ ਅਸੀਂ ਪੇਸ਼ ਕਰਾਂਗੇ ਐਫਆਈਆਰ ਦੀ ਕਾਪੀ ਪੁਲਿਸ ਨੇ ਨਾ ਆਨਲਾਈਨ ਪਾਈ ਨਾ ਸਾਨੂੰ ਕਾਪੀ ਦਿੱਤੀ ਹੁਣ ਉਹ ਐਫਆਰ ਕੀ ਹੈ ਕਿ ਇਸੇ ਪੁਲਿਸ ਦਾ ਏ.ਆਈ.ਜੀ. ਮਲਵਿੰਦਰ ਸਿੰਘ ਸਿੱਧੂ ਐਸ.ਸੀ. ਜਾਲੀ ਜਾਤੀ ਸਰਟੀਫਿਕੇਟ ਦੇ ਨਾਲ ਤੇ ਜਿਹੜਾ ਮੋਰਚਾ ਲੱਗਿਆ ਉਹਨੂੰ 30000 ਰੁਪਏ ਦੇ ਕੇ ਸਪான்ਸਰ ਕਰਦਾ ਇਸ ਕਰਕੇ ਉਹ ਮਲਵਿੰਦਰ ਸਿੰਘ ਦੇ ਪਰਚਾ ਦਰਦ ਪੁਲਿਸ ਨੇ ਖੁੰਦਕ ਨਹੀਂ ਕੀਤਾ ਕਿ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਣ ਦੇਣਾ ਜਦੋਂ ਉਹ ਬਾਹਰ ਆਣ ਲੱਗਿਆ ਉਸੇ ਦਿਨ ਹਾਈ ਕੋਰਟ ਦਾ ਆਰਡਰ ਆਇਆ ਜਦੋਂ ਜਮਾਨਤ ਹੋਈ ਉਹਨੂੰ ਮੌਕੇ ਤੇ ਅੰਦਰ ਕਰ ਲਿਆ ਤੇ ਹੁਣ ਐਸਐਸਪੀ ਮੋਹਾਲੀ ਨੇ ਲਗਾਇਆ ਕਿ ਰਜਿੰਦਰ ਸਿੰਘ ਧਗੜ ਦਾ ਬਚ ਗਿਆ ਜਿਹੜਾ ਸਾਡੇ ਖਿਲਾਫ ਕੰਮ ਕਰਦਾ ਤਾਂ ਉਹਨੂੰ ਘਰੋਂ ਚਾਕੇ ਲਿਆ ਕੇ ਉਸ 30000 ਰੁਪਏ ਜਿਹੜਾ ਧਰਨਾ ਸਪான்ਸਰ ਕੀਤਾ ਉਹ ਚ ਅਰੈਸਟ ਪਾ ਲਈ ਤੇ ਹੁਣ ਮੋਹਾਲੀ ਪੁਲਿਸ ਨੂੰ ਬਣਾਉਂਦੀ ਤਿਆਰੀ ਚ 30000 ਦਾ ਦੋਸ਼ ਐਫ ਆਰ ਜੇ ਪੜੋ ਤੁਸੀਂ ਅੱਜ ਕਿਸੇ ਟਿੱਕਾ ਮਿਲੀ ਹੈ ਉਹ ਚ ਲਿਖਿਆ ਮਲਵਿੰਦਰ ਸਿੰਘ ਏ ਆਈ ਜੀ ਨੇ ਜਿਹੜਾ ਐਸ ਸੀ ਜਾਲੀ ਜਾਤੀ ਸਰਟੀਫਿਕੇਟ ਦੇਦਾ ਤੇ ਮੋਰਚਾ ਲੱਗਾ ਚੋਰ ਫੋੜਾ ਮੋਰਚਾ ਉਹ ਤੇ 30000 ਰੁਪਏ ਉਹਨੇ ਮਦਦ ਕੀਤੀ ਹੈ ਸਰਕਾਰੀ ਅਫਸਰ ਹੋਣ ਕਰਕੇ ਹੁਣ ਤੱਕਰ ਦੀ ਗੱਲ ਹੈ ਇਹ ਸੋ ਤੁਹਾਡਾ ਏ ਆਈ ਜੀ ਦੇਗਾ 30000 ਰੁਪਏ ਉਹ ਕਾਲਾ ਚੋਰ ਸੀ ਸਾਨੂੰ ਨਹੀਂ ਪਤਾ ਉਹਨੇ ਕਾਲੇ ਚੋਰ ਨੂੰ ਦਿੱਤੇ ਸਾਨੂੰ ਨਹੀਂ ਪਤਾ ਤੱਗੜਾ ਕੀ ਸਬੰਧ ਹੈ ਤੱਗੜ ਤੁਹਾਡੀ ਤਰ੍ਹਾਂ ਇੱਕ ਪੱਤਰਕਾਰ ਹੈ ਉਹ ਮੋਰਚੇ ਨੂੰ ਕਵਰ ਕਰਨ ਗਿਆ ਹੁਣ ਤੱਗੜ ਨੂੰ ਜੇ ਅਰੈਸਟ ਖੁੰਦਰ ਦੇ ਸਫਰੀ ਮਾਲ ਨੇ ਕੀਤਾ ਤੇ ਹੁਣ ਬਿਆਨ ਦਿੱਤੇ ਜਾ ਰਹੇ ਆ ਅਦਾਲਤਾਂ ਰੌਲਾ ਪਾਇਆ ਜਾ ਰਿਹਾ ਇਹ ਫਰੋਤੀ ਗੈਂਗ ਹੈ ਜੀ ਇਸ ਤਰੀਕੇ ਨਾਲ ਕਰਦਾ ਇਹ ਸਾਰਾ ਸਾਡੇ ਲੋਕਤੰਤਰ ਤੇ ਥੰਮ ਤੇ ਹਮਲਾ ਹੈ ਤੇ ਤੱਗੜ ਨੂੰ ਤੰਗ ਕਰਨਾ ਮਤਲਬ ਉਸ ਤੋਂ ਬਾਅਦ ਬਾਕੀ ਸਾਰਿਆਂ ਨੂੰ ਟੰਗਿਆ ਜਾਣਾ ਇਸ ਕਰਕੇ ਅਸੀਂ ਆਮ ਪਬਲਿਕ ਪੱਤਰਕਾਰਾਂ ਦੇ ਹੱਕ ਜਾਇਆ ਸਰ ਜਿਹੜਾ ਪੁਲਿਸ ਦਾ ਪਿਛਲਾ ਰਵਈਆ ਆਕਰਮੋ ਦੀ 85 ਸਾਲ ਦੀ ਬਜ਼ੁਰਗ ਮਾਤਾ ਨੂੰ ਹੰਦਰ ਕਰਦਿਆ 40 ਜੋ ਲੁੱਟ ਚੁੜਾ ਲਏ। ਉਨ ਪਰ ਜਿਹੜਾ ਆਈਐਸਪੀਸੀ ਅਫਸਰ ਹੈ ਇਹਨਾਂ ਆਬ੍ਰਿਤਾ ਰਵੀ ਜਾਂਦੇ ਨਾਂ ਤੇ ਲੱਤਰ ਦੀ ਆ ਗਿਆ। ਉਹਨਾਂ ਨੂੰ ਹੱਥ ਤੱਕ ਨਹੀਂ ਲਾਇਆ ਗਿਆ। ਕਿਸਾਨ ਹੈ ਜਿਹੜਾ ਟੈਕਨੀਕਲ ਨਹੀਂ ਹੈ। ਕਿਸਾਨ ਪੰਜਾਬ ਉੱਤੇ ਵੀ ਲਾਹ ਖਾਂਦਾ, ਕਿਸਾਨ ਢਾਈ ਜੋ ਵੀ ਲਾਹ ਵੜਦਾ। ਕਿਸਾਨਾਂ ਨੂੰ ਫੜ-ਫੜ ਕੇ ਅੰਦਰ ਕੀਤਾ ਜਾ ਰਿਹਾ। ਪਰ ਜਿਹੜੇ ਅਧਿਕਾਰੀ ਆ ਮੌਕਾ ਹੈ ਤੁਹਾਨੂੰ ਨਹੀਂ ਮੌਕਾ ਦੇਣ ਵਾਲੇ। ਜਿਹੜੇ 40 45 ਪਿੰਡਾਂ ਚੰਡੀਗੜ੍ਹ ਸੈਟਲ ਮੈਂ ਜੰਦਾਦ ਨੂੰ ਮੈਂ ਨੀਰ ਸੱਕਤੀ ਜੰਦੂ ਨਾਲ ਪ੍ਰੈਸ ਕੌਂਸਲ ਆਫ ਇੰਡੀਆ ਦਾ ਵੀ ਫਾਰਮਲ ਮੈਂਬਰ ਹਾਂ ਜਿੰਦੂ ਸਾ ਪੰਜਾਬ ਐਂਡ ਚੰਡੀਗੜ੍ਹ ਜੰਦੂ ਦੇ ਪ੍ਰੈਜ਼ੀਡੈਂਟ ਜੇਕਰ ਜਿਵੇਂ ਮੱਕੇ ਦਾ ਆਰਬੀ ਵੀ ਮਿਜਾ ਹੈ ਉਲਟਾ ਇਹ ਹੈ ਜੀ ਡੀਏਜੀ ਆਪਣੇ ਪੰਜਾਬ ਪੁਲਿਸ ਦੇ ਡੀਏਜੀ ਉਹਨਾਂ ਨੂੰ ਪੀਸ ਕੇਚ ਮਤਲਬ ਫੜ ਕੇ ਵੀ ਇਹ ਜਾਲੀ ਧਰ ਨਾਲ ਵਾਰ ਰਹੇ ਸੀ ਜਿਹੜੇ ਇਹ ਇਸ ਜੀ ਬਾਰੇ ਇੱਕ ਜਾਲੀ ਸਰਟੀਫਿਕੇਟਾਂ ਦਾ ਮਾਮਲਾ ਜਿੱਥੇ ਉਹਨਾਂ ਨੇ ਲਵਾਇਆ ਮਲਿੰਦਰ ਸਿੰਘ ਨੇ ਤੇ ਉਹਦੇ ਉਹਦੇ ਵਿੱਚ ਐਡ ਕਰਕੇ ਉੱਥੇ ਧਰਨੇ ਦੇ ਕਪੜੇ ਲੈ ਕੇ ਗਏ ਸੀ ਤੇ ਉਹਦੀ ਫੋਟੋ ਇਹ ਨਾਲ ਕੀ ਉਹਨਾਂ ਨੂੰ ਸ਼ਹਿਦ ਅੰਦਰ ਸੀ ਕਿ ਤੇ ਐਕਸਪਲੋਸ਼ਨ ਦਾ ਕਿਹ 30000 ਰੁਪਏ ਆ ਉਹਨਾਂ ਨੂੰ ਦਿੱਤਾ ਤੇ ਉਹਨਾਂ ਤੋਂ ਧਰਨਾ ਲਵਾਇਆ ਅੱਛਾ ਮਤਲਬ ਇਹ ਕੇਸ ਨੂੰ ਅਸੀਂ ਸਮਝਦੇ ਵੀ ਕੋਈ ਪੈਸੇ ਦੀ ਜਾਦੀ ਤੇ